ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। ਪੰਜਾਬ ਉੱਨੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ।
ਤੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਭਾਵੇਂ ਮੈਂ ਅੰਮ੍ਰਿਤਧਾਰੀ ਹਾਂ, ਪਰ ਮੈਂ ਅੰਮ੍ਰਿਤ ਅਹ, ਮੈਂ ਮੈਂ ਕਮੇਟੀ ਦਾ ਮੈਂਬਰ ਹਾਂ, ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਭਾਵੇਂ ਮੈਂ ਅੰਮ੍ਰਿਤਧਾਰੀ ਹਾਂ, ਪਰ ਮੈਂ ਅੰਮ੍ਰਿਤ ਅਹ, ਮੈਂ ਮੈਂ ਕਮੇਟੀ ਦਾ ਮੈਂਬਰ ਹਾਂ, ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਹਾਂ।
ਪੰਥ ਵਿੱਚ ਪੰਥ ਦੀ ਸੇਵਾ ਕਿਸੇ ਵੀ ਕਾਰਨ ਕਰਕੇ ਕਰਦਾ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਨਮਾਨ ਦਿੱਤਾ ਜਾਂਦਾ ਹੈ ਔਰ ਜੋ ਪੰਥ ਵਿਰੋਧੀ ਕਾਰਵਾਈਆਂ ਕਰਦਾ ਹੈ, ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਜ਼ਾ ਵੀ ਸੁਣਾਈ ਜਾਂਦੀ ਹੈ, ਤਨਖਾਹੀਆ ਵੀ ਕਰਾਰ ਦਿੱਤਾ ਜਾਂਦਾ ਹੈ ਔਰ ਜ਼ਰੂਰਤ ਪੈਣ ਤੇ ਜੇਕਰ ਕੋਈ ਬਾਜ਼ ਨਾ ਆਵੇ ਤਾਂ ਪੰਥ ਵਿੱਚੋਂ ਛੇਕਿਆ ਵੀ ਜਾਂਦਾ ਹੈ। ਔਰ ਇਹ ਜੋ ਵਿਅਕਤੀ ਤੁਹਾਡੇ ਸਾਹਮਣੇ ਹੱਥ ਵਿੱਚ ਮਾਈਕ ਲੈ ਕੇ ਖੜਾ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ ਔਰ ਵੋਟਾਂ ਪਾ ਕੇ ਸਿੱਖ ਆਪਣਾ ਜਿਹੜਾ ਮਤ ਹੈ, ਆਪਣਾ ਨੁਮਾਇੰਦਾ ਚੁਣਦੇ ਨੇ ਕਿ ਇਹ ਸਾਡੇ ਹਲਕੇ ਦੀ ਪੰਥਕ ਤੌਰ ਤੇ ਸੇਵਾ ਕਰੇਗਾ, ਗੁਰਦੁਆਰਿਆਂ ਦੇ ਪ੍ਰਬੰਧ ਦਾ ਖਿਆਲ ਰੱਖੇਗਾ, ਮਰਿਆਦਾ ਦਾ ਖਿਆਲ ਰੱਖੇਗਾ। ਪਰ ਇਹੋ ਜਿਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੋ ਖੁਦ ਹੀ ਪਰੰਪਰਾਵਾਂ ਦਾ ਘਾਣ ਕਰਨ ਵਾਲੇ ਬਣ ਜਾਣ, ਉੱਥੇ ਗੁਰਮੁਖੋ ਕੀ ਹੋ ਸਕਦਾ ਹੈ? ਇਹ ਵਿਅਕਤੀ, ਇਸ ਦਾ ਨਾਮ ਹਰਦੀਪ singh ਹੈ। ਇਹਨੇ ਸਿਰਸੇ ਵਾਲਾ ਜਿਹੜਾ ਪਖੰਡੀ ਝੂਠੇ ਸੌਦੇ ਵਾਲਾ ਸਾਧ ਹੈ, ਉਹਦੇ ਕਿਸੇ ਪ੍ਰੇਮੀ ਦੇ ਘਰ, ਕੋਈ ਪ੍ਰੇਮੀਆਂ ਦੇ ਵੱਲੋਂ ਉਹਦਾ ਘਰ ਬਣਾਇਆ ਜਾ ਰਿਹਾ ਸੀ ਔਰ ਇਹਨੇ ਉਹਦੀ ਪ੍ਰਸ਼ੰਸਾ ਦੇ ਗੀਤ ਗਾਉਂਦਿਆਂ ਹੋਇਆਂ ਜਿਹੜਾ ਉਹਦਾ ਨਾਅਰਾ ਹੈ ਜੋ ਉਹ ਜਪਦੇ ਨੇ, ਉਹਦਾ ਗਾਇਨ ਵੀ ਕੀਤਾ, ਉਹਦੀ ਪ੍ਰਸ਼ੰਸਾ ਵੀ ਕੀਤੀ ਔਰ ਇਹਨੇ ਸ਼ਰਮ ਨਹੀਂ ਕੀਤੀ ਇਹ ਗੱਲ ਕਰਨ ਲੱਗਿਆ। ਮਾਈਕ ਤੇ ਸੋਸ਼ਲ ਮੀਡੀਆ ਤੇ ਜੋ ਇਹਦੀ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਉਹਦੀ ਉਪਮਾ ਕਰਦਾ ਹੋਇਆ ਬੜੀ ਸ਼ਾਨ ਦੇ ਨਾਲ ਕਹਿ ਰਿਹਾ ਕਿ ਮੈਂ ਅੰਮ੍ਰਿਤਸਰ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹਾਂ। ਇਹਨੂੰ ਸਮਾਜ ਵੱਲੋਂ, ਪੰਥ ਵੱਲੋਂ ਲਾਹਨਤਾਂ ਪਈਆਂ ਤੇ ਇਹਨੇ ਮਾਫੀ ਮੰਗਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਆਪਣੀ ਦਰਖਾਸਤ ਜਿਹੜੀ ਸੀ ਉਹ ਭੇਜੀ। ਔਰ ਇਹ ਗੁਰੂ ਕਾ ਬਿਰਦ ਹੈ ਕਿ ਜੋ ਝੁੱਕ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਨਤਮਸਤਕ ਹੁੰਦਾ ਹੈ।
ਕੁਝ ਮਾਮਲੇ ਐਸੇ ਹੁੰਦੇ ਨੇ ਕਿ ਜਿਨ੍ਹਾਂ ਤੇ ਥੋੜਾ ਸਮਾਂ ਚਰਚਾ ਵਿਚਾਰ ਕਰਕੇ ਤੇ ਉਹਨੂੰ ਤਨਖਾਹ ਲਾ ਕੇ ਬਖਸ਼ ਦਿੱਤਾ ਜਾਂਦਾ ਹੈ, ਔਰ ਕੁਝ ਮਾਮਲੇ ਐਸੇ ਹੁੰਦੇ ਨੇ ਕਿ ਜਿਨ੍ਹਾਂ ਉੱਤੇ ਜੋ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲਾਈ ਜਾਏ, ਉਹ ਤੁਸੀਂ ਸੇਵਾ ਕਰਨ ਵਾਸਤੇ ਤਿਆਰ ਹੋ, ਤੁਹਾਨੂੰ ਮਨਜ਼ੂਰ ਹੈ?
ਮਨਜ਼ੂਰ ਹੈ ਜੀ।
ਪੰਜ ਸਿੰਘ ਸਾਹਿਬਾਨ ਨੇ ਸਲਾਹ ਕਰਕੇ, ਵਿਚਾਰ ਕਰਕੇ ਤੁਹਾਡਾ ਜੋ ਨਗਰ ਹੈ, ਉਸ ਨਗਰ ਦੇ ਗੁਰਦੁਆਰੇ ਵਿੱਚ ਹਰ ਰੋਜ਼ ਇੱਕ ਘੰਟਾ ਝਾੜੂ ਦੀ ਸੇਵਾ ਕਰਨੀ, ਜੋੜੇ ਝਾੜਨੇ ਤੇ ਜੂਠੇ ਬਰਤਨ ਮਾਂਜਣ ਦੀ ਤੁਹਾਨੂੰ ਸੇਵਾ ਲਾਈ ਜਾਂਦੀ ਹੈ। ਔਰ ਗਿਆਰਾਂ ਦਿਨ ਪੰਜ ਪਾਠ ਤੁਸੀਂ ਨਿਤਨੇਮ ਦੇ ਕਰਨੇ ਨੇ। ਇੱਕ ਪਾਠ ਤੁਸੀਂ ਆਪਣਾ ਨਿਤਨੇਮ ਕਰਨਾ ਤੇ ਪੰਜ ਪਾਠ ਤੁਸੀਂ ਹੋਰ ਨਾਲ ਪੰਜ ਬਾਣੀਆਂ ਨਿਤਨੇਮ ਦੇ ਹਰ ਰੋਜ਼ ਕਰਨੇ ਨੇ। ਹਾਂ, ਗਿਆਰਾਂ ਦਿਨ ਵਾਸਤੇ ਜੋ ਸੇਵਾ ਉਹ ਗਿਆਰਾਂ ਦਿਨ ਕਰਨੀ ਹੈ। ਸਵਾ ਲੱਖ ਰੁਪਈਆ ਤੁਸੀਂ ਪਿੰਡ ਦੇ ਕਿਸੇ ਗਰੀਬ ਸਿੱਖ ਦੇ ਘਰ ਨੂੰ ਬਣਾਉਣ ਜਾਂ ਘਰ ਨੂੰ ਮੁਰੰਮਤ ਕਰਨ ਵਾਸਤੇ ਸਹਾਇਤਾ ਕਰਨੀ ਹੈ ਔਰ ਪਰਿਵਾਰ ਪਾਸੋਂ ਲਿਖਤੀ ਵਸੂਲੀ ਦੀ ਜਿਹੜੀ ਜਿਹੜਾ ਪੇਪਰ ਹੋ ਕਾਗਜ਼ ਹੋਊਗਾ, ਉਹ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਭੇਜਣਾ ਹੈ। ਇਸ ਤੋਂ ਉਪਰੰਤ ਪੰਜ ਸੌ ਰੁਪਈਏ ਦੀ ਦੇਗ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਆ ਕੇ ਕਰਵਾਉਣੀ ਹੈ। ਪੰਜ ਸੌ ਰੁਪਈਆ ਗੁਰੂ ਕੀ ਗੋਲਕ ਵਿੱਚ ਪਾ ਕੇ ਗ੍ਰੰਥੀ ਸਿੰਘ ਦੇ ਪਾਸੋਂ ਆਪਣੀ ਕੀਤੀ ਹੋਈ ਸੇਵਾ ਦੀ, ਕੀਤੀ ਹੋਈ ਭੁੱਲ ਦੀ ਜਿਹੜੀ ਅਰਦਾਸ ਹੈ, ਉਹਨੂੰ ਕਰਵਾਉਣਾ। ਮਨਜ਼ੂਰ ਹੈ? ਮੱਥਾ ਟੇਕ ਕੇ ਜਾ ਸਕਦੇ ਹੋ।